ਮੈਂ ਹਰਵਿੰਦਰ ਸਿੰਗਲਾ, Punjab State Aided School Teacher Union and Other Employee Union Punjab ਵੱਲੋਂ ਜ਼ਿਲ੍ਹਾ ਪ੍ਰਧਾਨ ਪਟਿਆਲਾ ਅਤੇ ਸੂਬਾ ਆਗੂ ਪੰਜਾਬ ਸਟੇਟ ਯੂਨੀਅਨ, ਆਪਣੀਆਂ ਮੰਗਾਂ ਦੇ ਸਬੰਧ 'ਚ ਸਭ ਤੋਂ ਪਹਿਲਾਂ NN Bharat news channel ਨੂੰ ਜੀ ਆਇਆਂ ਆਖਦਾ। ਅੱਜ ਅਸੀਂ ਆਪਣੀਆਂ ਮੰਗਾਂ ਦੇ ਸਬੰਧ 'ਚ ਇਹਨਾਂ ਨੂੰ ਥੋੜ੍ਹਾ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜੋ ਕਿ ਬਹੁਤ ਹੀ ਚਾਵਾਂ ਦੇ ਨਾਲ ਸਾਨੂੰ ਲਿਆਂਦੀ ਸੀ, ਅੱਜ ਜੋ ਇਹ ਕਹਿੰਦੀ ਹੁੰਦੀ ਸੀ ਕਿ ਅਸੀਂ ਉਹਨਾਂ ਚੁੱਲ੍ਹਿਆਂ 'ਚ ਅੱਗ ਬਲਦੀ ਕਰਨੀ ਹੈ ਜਿਹੜੇ ਚੁੱਲ੍ਹੇ ਕਿਸੇ ਬੇਰੁਜ਼ਗਾਰੀ ਕਾਰਨ, ਕਿਸੇ ਹੋਰ ਕਾਰਨਾਂ ਕਰਕੇ ਬੁਝ ਰਹੇ ਨੇ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਸ ਸਰਕਾਰ ਦੇ ਹੁੰਦੇ ਹੋਏ ਸਾਨੂੰ ਕੰਮ ਕਰਕੇ ਵੀ ਮਿਹਨਤਾਨਾ ਨਹੀਂ ਮਿਲ ਰਿਹਾ। ਅਸੀਂ ਬਹੁਤ ਦੁਖੀ ਹਾਂ, ਸਾਨੂੰ ਸਾਡੇ ਚੁੱਲ੍ਹਿਆਂ ਦੀ ਅੱਗ ਬੁਝਦੀ ਜਾ ਰਹੀ ਹੈ। ਕਾਰਨ ਸ਼ਾਇਦ ਸਰਕਾਰ ਨੂੰ ਪਤਾ ਨਹੀਂ, ਇਹਨਾਂ ਦੇ ਅਫਸਰ ਸਾਹਿਬਾਨ ਜਿਹੜੇ ਨੇ ਬਹੁਤ ਹੀ ਬੇਰੁਖੀ ਦੇ ਨਾਲ ਪੇਸ਼ ਆ ਰਹੇ ਨੇ, ਨਵੇਂ-ਨਵੇਂ ਤਰੀਕਿਆਂ ਦੀਆਂ ਜੋ ਮੁਸ਼ਕਲਾਂ ਨੇ ਸਾਨੂੰ ਪੈਦਾ ਕਰਕੇ ਅੱਜ ਛੇ ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ। ਤੇ ਤੁਹਾਨੂੰ ਫੀਲ ਕਰਕੇ ਦੇਖਿਓ ਕਿ ਜੇਕਰ ਛੇ ਮਹੀਨੇ ਤੋਂ ਕਿਸੇ ਬੰਦੇ ਨੂੰ ਕੰਮ ਕਰਕੇ ਤਨਖਾਹ ਨਾ ਮਿਲੇ, ਉਹਦੀ ਜੇਬ 'ਚ ਇੱਕ ਪੈਸਾ ਨਾ ਪਏ, ਉਹਦਾ ਕੀ ਹਾਲ ਹੋਣਾ। ਲੋਕਾਂ 'ਚ ਜਿੱਥੇ ਸਾਡੀ ਮਤਲਬ ਸਾਨੂੰ ਲੋਕ ਗਲਤ ਫੀਲਿੰਗ ਨਾਲ ਦੇਖ ਰਹੇ ਨੇ, ਪਤਾ ਨਹੀਂ ਇਹ ਝੂਠ ਬੋਲਦੇ ਨੇ। ਸਾਨੂੰ ਦੁੱਧ ਵਾਲਾ ਵੀ ਟੋਕਣ ਲੱਗ ਗਿਆ, ਸਾਨੂੰ ਕਰਿਆਨੇ ਵਾਲਾ ਵੀ ਟੋਕਣ ਲੱਗ ਗਿਆ ਕਿ ਸਰਕਾਰੀ ਪੈਸਾ ਥੋੜ੍ਹੀ ਰਹਿ ਸਕਦਾ, ਪਰ ਜੋ ਮੈਂ ਬਿਆਨ ਕਰ ਰਿਹਾ ਇਹ ਸੱਚ ਹੈ। ਮੈਂ ਸਾਡੇ ਬਹੁਤ ਹੀ ਮਰਹੂਮ ਜੋ ਪ੍ਰਧਾਨ ਆਪਣਾ ਮੁੱਖ ਮੰਤਰੀ ਜੀ ਨੇ, ਇਹਨਾਂ ਦੀ ਸਿਹਤ ਦੀ ਕਾਮਯਾਬੀ ਦੀ ਕਾਮਨਾ ਕਰਦੇ ਹੋਏ ਇਹਨਾਂ ਨੂੰ ਦਖਲਅੰਦਾਜ਼ੀ ਕਰਨ ਦੇ ਲਈ ਬੇਨਤੀ ਕਰ ਰਿਹਾ ਕਿ ਤੁਸੀਂ ਇੱਕ ਮਾਸਟਰ ਦੇ ਬੇਟੇ ਹੋ, ਤੁਸੀਂ ਮਾਸਟਰਾਂ ਦੇ ਸਮੱਸਿਆਵਾਂ ਨੂੰ, ਟੀਚਰਾਂ ਦੇ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਸਮਝੋਗੇ ਤੇ ਇਸ ਵਿਸ਼ੇ ਤੇ ਆਪਣੇ ਅਫਸਰਾਂ ਦੀ ਜਿਹੜੀ ਪੁੱਛ ਪੜਤਾਲ ਜ਼ਰੂਰ ਕਰੋ ਤਾਂ ਕਿ ਸਾਨੂੰ ਸਮੇਂ ਸਿਰ ਜਿਹੜੀ ਹੈ, ਹਲੇ ਵੀ ਅੱਗੇ ਤਿਉਹਾਰ ਵੀ ਆ ਰਹੇ ਨੇ, ਤਾਂ ਸਾਨੂੰ ਤਨਖਾਹ ਮਿਲ ਸਕੇ। ਸਾਡਾ ਬਹੁਤ ਬੁਰਾ ਹਾਲ ਹੈ। ਇਸ ਲਈ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਵਿਸ਼ੇ 'ਚ ਇੰਟਰਫੇਰੈਂਸ ਕਰਕੇ ਸਾਡੀਆਂ ਤਨਖਾਹਾਂ ਜਿਹੜੀਆਂ ਨੇ ਬਹੁਤ ਜਲਦੀ ਤੋਂ ਜਲਦੀ ਜਿਹੜੀਆਂ ਨੇ ਦਿਵਾਉਣ ਦੀ ਕਿਰਪਾ ਕਰੋ, ਅਦਰਵਾਈਜ਼ ਸਾਨੂੰ ਸੜਕਾਂ ਦੇ ਉਤਰਨ ਲਈ ਮਜਬੂਰ ਹੋਣਾ ਪੈ ਜਾਏਗਾ। ਉਸ ਦੇ ਲਈ ਸਾਡੀ ਜਿਹੜੀ ਤੁਹਾਡੀ ਸਰਕਾਰ ਹੈ ਇਹ ਜ਼ਿੰਮੇਵਾਰ ਹੋਏਗੀ।
ਇਹ ਸਰ ਕਿੰਨੇ ਟੀਚਰਾਂ ਦੀ ਤਨਖਾਹ ਜਿਹੜੀ ਹੈ ਰੁਕੀ ਪਈ ਹੈ?
ਪੰਜਾਬ ਦੇ ਵਿੱਚ ਜੀ ਚਾਰ ਸੌ ਚੁਰਾਸੀ ਏਡਡ ਸਕੂਲ ਨੇ, ਦਸ ਹਜ਼ਾਰ ਟੀਚਰ ਸੀਗੇ ਸਾਡੇ ਇਹਨਾਂ ਏਡਡ ਸਕੂਲਾਂ 'ਚ।
ਜੀ। ਠੀਕ ਹੈ।
ਉੱਨੀ ਸੌ ਸਤਾਹਠ ਤੋਂ ਕਿਸੇ ਟਾਈਮ ਸਰਕਾਰਾਂ ਨੇ ਇਹ, ਕਿਉਂਕਿ ਜਿਹੜੀਆਂ ਮਤਲਬ ਘੱਟ ਗਿਣਤੀ ਸੰਸਥਾਵਾਂ ਨੇ, ਇਹ ਲੋਕਾਂ ਦੀ ਸੇਵਾ ਕਰ ਰਹੀਆਂ ਸੀਗੀਆਂ।
ਜੀ।
ਸਰਕਾਰਾਂ ਨੇ ਇਹਨਾਂ ਦੀ ਸੇਵਾ ਨੂੰ ਦੇਖ ਕੇ ਪਚਾਨਵੇਂ ਪਰਸੈਂਟ ਗ੍ਰਾਂਟ ਦੇਣ ਦੀ ਗੱਲ ਕੀਤੀ ਸੀਗੀ ਕਿ ਅਸੀਂ ਟੀਚਰਾਂ ਦੀਆਂ ਪਚਾਨਵੇਂ ਪਰਸੈਂਟ ਤਨਖਾਹਾਂ ਦੇਵਾਂਗੇ। ਸਾਡੀ ਬਦਕਿਸਮਤੀ ਕਿ ਪਹਿਲਾਂ ਇੱਕ ਵਾਰੀ ਕੈਪਟਨ ਸਰਕਾਰ ਦਾ ਰਾਜ ਸੀਗਾ, ਤਾਂ ਉਸ ਸਮੇਂ ਉਹਨਾਂ ਨੇ ਸਾਡੀਆਂ ਪੋਸਟਾਂ ਤੇ ਭਰਤੀ ਲਾ ਤੇ ਬੈਨ ਕਰਤਾ। ਉਸ ਤੋਂ ਬਾਅਦ ਸਾਡੇ ਇਹਨਾਂ ਸਕੂਲਾਂ 'ਚ ਕੋਈ ਭਰਤੀ ਨਹੀਂ ਹੋ ਰਹੀ। ਦਸ ਹਜ਼ਾਰ ਟੀਚਰਾਂ 'ਚੋਂ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਉਹ ਦਸ ਹਜ਼ਾਰ ਟੀਚਰਾਂ ਦਾ ਕੰਮ ਅੱਜ ਸਿਰਫ ਬਾਰਾਂ ਚੌਦਾਂ ਸੌ ਲੋਕ ਜਿਹੜੇ ਨੇ ਮੁਸ਼ਕਲ ਨਾਲ ਰਹਿ ਗਏ, ਉਹ ਕਰ ਰਹੇ ਨੇ। ਲੋਡ ਬਹੁਤ ਵਧਿਆ ਪਿਆ ਤੇ ਬਾਕੀ ਸਾਡੇ ਸਾਰੇ ਜਿਹੜੇ ਨੇ ਰਿਟਾਇਰ ਹੋ ਚੁੱਕੇ ਨੇ। ਇਹ ਸਕੂਲਾਂ ਦੀ ਜਿਹੜੀ ਬਦਹਾਲੀ ਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਤੇ ਮੈਂ ਕੈਪਟਨ ਸਾਹਿਬ ਨੂੰ ਕਵਾਂਗਾ, ਜਿਹੜੇ ਅੱਜ ਕੱਲ੍ਹ ਬਿਸਤਰੇ 'ਚ ਪਏ ਨੇ। ਉਸ ਤੋਂ ਬਾਅਦ ਵੀ ਜਿਹੜੀਆਂ ਸਾਡੀਆਂ ਸਰਕਾਰਾਂ ਆਈਆਂ, ਉਹਨਾਂ ਨੇ ਵੀ ਕੋਈ ਇਹਨਾਂ ਸਕੂਲਾਂ ਕੰਨੀ ਧਿਆਨ ਨਹੀਂ ਦਿੱਤਾ। ਪਿੱਛੇ ਕੇਜਰੀਵਾਲ ਸਾਹਿਬ ਆਏ, ਉਹਨਾਂ ਨੇ ਵੀ ਆਪਣੇ ਚੋਣ ਮੈਨੀਫੈਸਟੋ 'ਚ ਪਾਇਆ ਕਿ ਇਹਨਾਂ ਸਕੂਲਾਂ ਦਾ ਜਿਹੜਾ ਹੈ ਮੈਂ ਇਹਨਾਂ ਨੂੰ ਸਰਕਾਰੀ ਸਕੂਲਾਂ ਦੇ ਬਰਾਬਰ ਦਾ ਰੁਤਬਾ ਦਿਵਾਵਾਂਗਾ, ਲੇਕਿਨ ਹੋਇਆ ਉਹੀ ਜੋ ਪਹਿਲਾਂ ਹੁੰਦਾ ਆਇਆ। ਅੱਜ ਅਸੀਂ ਤਨਖਾਹਾਂ ਤੋਂ ਵੀ ਵਾਂਝੇ ਹੋਏ ਪਏ ਹਾਂ ਇਸ ਸਰਕਾਰ 'ਚ। ਤਾਂ ਇਹ ਸਰਕਾਰ ਗੱਲਾਂ ਕਰਦੀ ਹੈ ਕਿ ਅਸੀਂ ਸਿੱਖਿਆ ਦਾ ਮਿਆਰ ਉੱਚਾ ਕਰਾਂਗੇ। ਤੁਸੀਂ ਆਪ ਹੀ ਸੋਚ ਲਓ ਕਿ ਜਿਹੜੇ ਲੋਕਾਂ ਦੇ ਢਿੱਡ ਭੁੱਖੇ ਨੇ, ਉਹ ਅੱਗੇ ਕਿਵੇਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ 'ਚ ਕਿੰਨਾ ਕੁ ਚਿਰ ਆਪਣਾ ਜਿਹੜਾ ਉਹ ਸੋਚ ਸਕਣਗੇ। ਤੋ ਭਾਵੇਂ ਇੱਕ ਟੀਚਰ ਦਾ ਰੁਤਬਾ ਇਹ ਹੁੰਦਾ ਕਿ ਉਹ ਆਪਣੀਆਂ ਜਿਹੜੀ ਆਪਣੇ ਆਪ ਨੂੰ ਜਲਾ ਕੇ ਰੋਸ਼ਨੀ ਕਰਨ ਦੀ ਗੱਲ ਕਰਦਾ, ਪਰ ਕਿਤੇ ਨਾ ਕਿਤੇ ਅਸੀਂ ਵੀ ਹੁਣ ਬੇਬਸ ਹੁੰਦੇ ਜਾ ਰਹੇ ਹਾਂ। ਇੰਨਾ ਸਮਾਂ ਤਾਂ ਸਾਨੇ ਤਨਖਾਹ ਨੂੰ ਬਿਨਾਂ ਸੋਚੇ ਤੋਂ ਕੱਢ ਲਿਆ, ਲੇਕਿਨ ਹੁਣ ਅਸੀਂ ਬਹੁਤ ਬੇ ਬੇਬਸ ਹੋ ਚੁੱਕੇ ਹਾਂ ਕਿ ਕਿਉਂਕਿ ਸਾਡਾ ਗੁਜ਼ਾਰਾ ਹੋਣਾ ਮੁਸ਼ਕਲ ਹੋ ਗਿਆ।
ਇਹ ਟੀਚਰਾਂ ਦੀ ਜਿਹੜੀ ਤਨਖਾਹ ਪੈਂਡਿੰਗ ਹੈ ਜੀ, ਕਿੰਨੀ ਕੁ ਪੈਂਡਿੰਗ ਹੋ ਚੁੱਕੀ ਹੋਣੀ ਛੇ ਮਹੀਨੇ ਤੋਂ ਇਲਾਵਾ?
ਸਾਨੂੰ ਜੀ ਮਾਰਚ ਦੀ ਤਨਖਾਹ ਮਿਲੀ ਹੋਈ ਹੈ, ਅੱਜ ਸਤੰਬਰ ਖਤਮ ਹੋਣ ਜਾ ਰਿਹਾ, ਛੇ ਮਹੀਨੇ ਹੋ ਗਏ ਜੀ। ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ, ਪੰਜਾਬ 'ਚ ਸਾਡੇ ਐਸੇ ਵੀ ਸਕੂਲਾਂ 'ਚ ਜਿਨ੍ਹਾਂ 'ਚ ਸੀ ਐਂਡ ਬੀ ਟੀਚਰ ਨੇ, ਉਹਨਾਂ ਦੀ ਸੋਲਾਂ ਸੋਲਾਂ ਮਹੀਨੇ, ਵੀਹ ਵੀਹ ਮਹੀਨੇ ਤੋਂ ਤਨਖਾਹ ਨਹੀਂ ਇਹਨੇ ਸਰਕਾਰ ਨੇ ਦਿੱਤੀ। ਤੋ ਮੈਂ ਕਹਿਣਾ ਇਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹਦਾ ਇਹਨਾਂ ਨੂੰ ਕਾਗਜ਼ ਪੱਤਰੀ ਮੰਗਣ, ਇਹਨਾਂ ਦੇ ਇਹਨਾਂ ਦਾ ਜੋ ਹੈ ਗੱਲਬਾਤ ਕਰਨ, ਕਿਹੜਾ ਮਸਲਾ ਨਹੀਂ ਹੱਲ ਹੁੰਦਾ। ਪਰ ਇਹ ਸਰਕਾਰ ਦੀ ਨੀਅਤ ਖਰਾਬ ਹੈ। ਇਹ ਸਰਕਾਰ ਕੋਲੇ ਜਿਹੜਾ ਸਾਡੇ ਲੋਕਤੰਤਰਿਕ ਢਾਂਚੇ 'ਚ ਅਸੀਂ ਧਰਨੇ ਦੇ ਲਏ, ਧਰਨੇ ਦੇਣ ਤੋਂ ਬਾਅਦ ਇਹਨਾਂ ਨੇ ਸਾਨੂੰ ਮੀਟਿੰਗ ਦੇ ਲਈ, ਮੀਟਿੰਗ ਦੇਣ ਤੋਂ ਬਾਅਦ ਇਹਨਾਂ ਨੇ ਉਹ ਮੀਟਿੰਗ ਪੰਜ ਵਾਰੀ ਪੋਸਟਪੋਨ ਕਰਤੀ। ਤੁਸੀਂ ਆਪ ਹੀ ਦੇਖ ਲਓ ਵੀ ਇਹਦੇ 'ਚ ਹੁਣ ਸਰਕਾਰ ਜਿਹੜੀ ਹੈ ਕਿੰਨਾ ਕੁ ਰਾਜੀ ਹੈ ਸਾਡੇ ਨਾਲ ਗੱਲਬਾਤ ਕਰਨ 'ਚ। ਤੋ ਅਸੀਂ ਮਤਲਬ ਸਾਨੂੰ ਬੜਾ ਹੀ ਦੁੱਖ ਹੋ ਰਿਹਾ ਕਿ ਅਸੀਂ ਸਰਕਾਰ ਕਿਉਂ ਲਿਆਂਦੀ।
ਇਹ ਤਨਖਾਹਾਂ ਦੇ ਮਾਮਲੇ ਨੂੰ ਲੈ ਕੇ ਹੁਣ ਤੱਕ ਤੁਸੀਂ ਕਿਹਨੂੰ ਕਿਹਨੂੰ ਮਿਲ ਚੁੱਕੇ ਹੋ ਜੀ?
ਤਨਖਾਹਾਂ ਦੇ ਮਾਮਲੇ 'ਚ ਅਸੀਂ ਜੀ ਸਾਡੇ ਪਟਿਆਲੇ 'ਚ ਡਾਕਟਰ ਬਲਵੀਰ ਜੀ ਨੂੰ ਮਿਲੇ, ਤੇ ਜਿੰਨੇ ਸਾਡੇ ਪੰਜਾਬ 'ਚ ਅੱਜ ਵੀ ਸਾਡੇ ਬੰਦੇ ਉੱਥੇ ਮਹਿੰਦਰ ਭਗਤ ਜੀ ਨੂੰ ਮਿਲੇ, ਸਾਰੇ ਆਪਣਾ ਚੀਮਾ ਸਾਹਿਬ ਨੂੰ ਮਿਲੇ ਜੀ, ਸਾਰਿਆਂ ਨੂੰ, ਐਜੂਕੇਸ਼ਨ ਮਿਨਿਸਟਰ ਨੂੰ ਮਿਲੇ ਜੀ, ਤੋ ਕੋਈ ਸੁਣਦਾ ਹੀ ਨਹੀਂ ਹੈਗਾ ਇਸ ਸਰਕਾਰ 'ਚ।
ਜੀ। ਜੀ।
ਮੈਨੂੰ ਇੱਥੇ ਸ਼ੱਕ ਵੀ ਪੈਂਦਾ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ, ਭਗਵੰਤ ਮਾਨ ਜੀ ਦੀ ਨੀਅਤ ਤੇ ਮੈਨੂੰ ਸਾਫ਼ ਲੱਗਦੀ ਹੈ, ਪਰ ਇਹਨਾਂ ਨੂੰ ਜਿਹੜੇ ਨੇ, ਜਿੱਦਾਂ ਪਿੱਛੇ ਇੱਕ ਮੰਤਰੀ ਸਾਹਿਬ ਨੇ ਪਠਾਨ ਮਾਜਰਾ ਜੀ, ਇਹਨਾਂ ਨੇ ਵੀ ਬਿਆਨ ਚੁੱਕਿਆ ਕਿ ਜਿਹੜੇ ਆਈਏਐਸ ਨੇ ਰਾਹ ਨਹੀਂ ਦਿੰਦੇ। ਸਾਨੂੰ ਵੀ ਇਹ ਡਾਊਟ ਹੈ ਕਿ ਇਹ ਸਰਕਾਰ ਆਈਏਐਸ ਦੇ ਹੱਥਾਂ ਤੇ ਚੜੀ ਪਈ ਹੈ। ਇਹ ਧਰਾਤਲ ਲੈਵਲ ਤੇ ਇਹਨਾਂ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕਿ ਕਿੰਨਾ ਕੁ ਔਖਾ ਹੋ ਜਾਂਦਾ ਜੇ ਘਰੇ ਛੇ ਛੇ ਮਹੀਨੇ ਤਨਖਾਹ ਨਾ ਆਵੇ।
ਓਕੇ, ਠੀਕ ਹੈ ਜੀ। ਹੁਣ ਇਸ ਸੰਬੰਧੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਵੀ ਕਦੋਂ ਤੱਕ ਮਿਲਣ ਦੀ ਉਮੀਦ ਹੈ?
ਸਾਨੂੰ ਜੀ ਸੱਚ ਤੇ ਪੁੱਛੋ ਭਰੋਸਾ ਹੀ ਉੱਠ ਗਿਆ।
ਜੀ।
ਸਾਨੂੰ ਸਰਕਾਰ ਅੱਗੇ ਦੀ ਅੱਗੇ ਮੀਟਿੰਗਾਂ ਦੇਈ ਜਾਂਦੀ ਹੈ, ਸਾਨੂੰ ਬਿਲਕੁਲ ਵੀ ਉਮੀਦ ਨਹੀਂ ਹੈਗੀ ਕਿ ਇਹ ਸਰਕਾਰ ਕੋਈ ਮੀਟਿੰਗ ਕਰਕੇ ਸਾਡੇ ਤਨਖਾਹਾਂ ਦਾ ਉਹ ਕਰੇਗੀ।
ਸਿੱਖਿਆ ਮੰਤਰੀ ਪੰਜਾਬ ਇਸ ਸੰਬੰਧੀ ਹਰਜੋਤ ਬੈਂਸ, ਉਹ ਕੀ ਕਹਿੰਦੇ ਨੇ ਜੀ?
ਉਹ ਵੀ ਕੁਝ ਨਹੀਂ ਕਹਿੰਦੇ ਜੀ।
ਜੀ।
ਮੈਨੂੰ ਤੇ ਲੱਗਦਾ ਵੀ ਉਹ ਇੰਨੇ ਨਭਿੱਜ ਹੋਏ ਪਏ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਏਡਡ ਸਕੂਲਾਂ ਦੀ ਕੋਈ ਸਮੱਸਿਆ ਹੈ।
ਸਮੱਸਿਆ ਹੈ।
ਹਾਲਾਂਕਿ ਸਾਡੇ ਉਹਨਾਂ ਦੇ ਨਾਲ ਖਿੱਚੀਆਂ ਹੋਈਆਂ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ, ਲੇਕਿਨ ਜੇਕਰ ਸਿੱਖਿਆ ਮੰਤਰੀ ਉਹਨਾਂ ਨੂੰ ਇੱਕ ਅਹੁਦਾ ਮਿਲਿਆ ਤਾਂ ਮੈਂ ਸਮਝਦਾ ਐਡੀ ਕੀ ਹਿੰਮਤ ਹੈ ਕਿਸੇ ਅਫਸਰ ਦੀ ਵੀ ਹਾਂ ਅੱਗੇ ਉਹਦੇ ਤੇ ਗੌਰ ਨਾ ਹੋਵੇ। ਮੈਨੂੰ ਇਹ ਵੀ ਲੱਗਦਾ ਕਿ ਇਹ ਵੀ ਵਿੱਚ ਨਾਲ ਹੀ ਮਤਲਬ ਇਹਨਾਂ ਦੀ ਕੋਈ ਨੀਅਤ ਨਹੀਂ ਹੈਗੀ ਇਹਨਾਂ ਦੇ ਮਸਲੇ ਹੱਲ ਕਰਨ ਦੀ।
ਇਹ ਠੀਕ ਹੈ। ਸਰ, ਅਕਸਰ ਹੁੰਦਾ ਹੈ ਵੀ ਕੰਮ ਨਹੀਂ ਤਾਂ ਤਨਖਾਹ ਨਹੀਂ। ਸਰਕਾਰ ਵੀ ਕਦੇ ਧਰਨਾ ਮੁਜ਼ਾਹਰੇ ਪ੍ਰਦਰਸ਼ਨ 'ਤੇ ਬੈਠੇ ਕਰਮਚਾਰੀਆਂ ਨੂੰ ਅਕਸਰ ਇਹ ਆਖ ਦਿੰਦੀ ਹੈ। ਤੁਸੀਂ ਪ੍ਰਦਰਸ਼ਨ ਵੀ ਕੀਤੇ ਹੋਣੇ, ਮਿਲੇ ਵੀ ਹੋ, ਤਾਂ ਤੁਸੀਂ ਤਾਂ ਕਦੇ ਪੜ੍ਹਾਈ ਬੰਦ ਨਹੀਂ ਕੀਤੀ, ਤੁਸੀਂ ਆਪਣੀ ਪੜ੍ਹਾਈ ਜਾਰੀ ਰੱਖੀ।
ਸਾਡਾ ਬਾਅਦ ਦਸਤੂਰ ਇਦਾਂ ਹੀ ਕੰਮ ਚੱਲ ਰਿਹਾ। ਇੱਕ ਸਿੰਗਲ ਬੱਚਾ ਵੀ ਤੁਹਾਨੂੰ ਇਹ ਕਹਿ ਦੇ ਵੀ ਕਦੇ ਇਹਨਾਂ ਨੇ ਸਾਡੇ ਨਾਲ ਇਹ ਗੱਲ ਵੀ ਕਰੀ ਹੋਵੇ ਜਾਂ ਇਹ ਕਦੇ ਇਸ ਮਣਖ 'ਚ ਇਹਨਾਂ ਨੇ ਨਾ ਪੜ੍ਹਾਇਆ ਹੋਵੇ, ਅਸੀਂ ਕਸੂਰਵਾਰ ਠਹਿਰਾਵਾਂਗੇ, ਅਸੀਂ ਕਸੂਰਵਾਰ ਠਹਿਰਾਵਾਂਗੇ ਆਪਣੇ ਆਪ ਨੂੰ, ਕਿਉਂਕਿ ਅਸੀਂ ਤਾਂ ਇੱਕ ਚੀਜ਼ ਸੋਚ ਕੇ ਚੱਲਦੇ ਹਾਂ ਕਿ ਉਹ ਪੇਰੈਂਟਸ ਜਿਹੜੇ ਆਪਣੇ ਬੱਚੇ ਨੂੰ ਕਿਸੇ ਗਵਾਂਢੀ ਤੱਕ, ਆਪਣੇ ਘਰੇ ਤੱਕ ਕਿਸੇ ਨੂੰ ਕੁਝ ਨਹੀਂ ਕਹਿਣ ਦਿੰਦੇ, ਉਹ ਸਾਡੇ ਕੋਲ ਵਿਸ਼ਵਾਸ ਕਰਕੇ ਆਪਣੇ ਬੱਚਿਆਂ ਨੂੰ ਸਾਡੇ ਕੋਲ ਭੇਜਦੇ ਨੇ।
ਜੀ।
ਅਸੀਂ ਉਹਨਾਂ ਤੇ ਵਿਸ਼ਵਾਸ ਪੂਰਾ ਉੱਪਰ ਦੀ ਭਾਵਨਾ ਨਾਲ ਅਸੀਂ ਲੱਗੇ ਰਹਿੰਦੇ ਹਾਂ, ਆਪਣੀ ਮਿਹਨਤ ਕਰਦੇ ਰਹਿੰਦੇ ਹਾਂ, ਲੇਕਿਨ ਇਹ ਸਰਕਾਰ ਤੋਂ ਬਹੁਤ ਪਰੇਸ਼ਾਨ ਅਸੀਂ।
ਜੀ, ਆਖਰੀ ਹੁਣ ਤੁਹਾਡਾ ਕੀ ਫੈਸਲਾ ਰਹੇਗਾ ਜੀ, ਕਿਉਂਕਿ ਸੈਲਰੀ ਤਾਂ ਦੇਖੋ ਛੇ ਮਹੀਨੇ ਦੀ ਹੋ ਚੁੱਕੀ ਹੈ।
ਆਖਰੀ ਫੈਸਲਾ ਸਾਡਾ ਇੱਥੇ ਤੱਕ ਦਾ ਰਹੇਗਾ ਕਿ ਦੇਖੋ, ਕੰਮ ਕਰਕੇ ਤਨਖਾਹ ਲੈਣਾ ਇਹ ਸਾਡਾ ਮੌਲਿਕ ਅਧਿਕਾਰ ਹੈ।
ਹੂੰ। ਜੀ।
ਸਾਨੂੰ ਕਾਨੂੰਨੀ ਰਸਤੇ ਵੀ ਖੁੱਲ੍ਹੇ ਨੇ, ਸਾਨੂੰ ਮਰਨ ਵਰਤ ਤੱਕ ਕੀ ਸਾਨੂੰ ਕਿਸੇ ਤਰ੍ਹਾਂ ਦੀ ਕੁਰਬਾਨੀ ਦੇਣੀ ਪਏਗੀ, ਅਸੀਂ ਤਿਆਰ।
ਜੀ, ਠੀਕ ਹੈ।
ਜੋ ਮੈਂ ਕਹਿ ਰਿਹਾ ਇਹ ਮਤਲਬ ਇਹ ਇੱਕ ਹਕੀਕਤ ਬਿਆਨ ਹੋਏਗੀ।
ਜੀ।
ਕੱਲ੍ਹ ਨੂੰ ਅਸੀਂ ਕਿਸੇ ਵੀ ਸੀਮਾ ਤੱਕ ਜਾਣ ਨੂੰ ਤਿਆਰ ਹੋਵਾਂਗੇ, ਜਿਹਦੀ ਜ਼ਿੰਮੇਵਾਰੀ ਸਰਕਾਰ।
ਜਿਹਦੀ ਜ਼ਿੰਮੇਵਾਰੀ ਸਰਕਾਰ ਦੀ।